ਆਹ ਦੇਖੋ ਬਾਈ ਜੀ, ਇੱਥੇ ਜਿਵੇਂ ਧੁੰਦ ਪਈ ਵੀ ਹੁੰਦੀ, ਇੱਦਾਂ ਦਾ ਮੌਸਮ ਹੋਇਆ ਵਾ ਇਹ ਖੰਨੇ ਵਿੱਚ। ਪਤਾ ਨਹੀਂ ਤਾਂ ਪ੍ਰਦੂਸ਼ਣ ਕਰਕੇ, ਪਤਾ ਨਹੀਂ ਫੈਕਟਰੀਆਂ ਫੂਕਟਰੀਆਂ ਕਰਕੇ ਹੈ, ਐਵੇਂ ਲੱਗਦਾ ਜਿਵੇਂ ਧੁੰਦ ਪਈ ਹੁੰਦੀ ਹੈ। ਇਹ ਖੰਨੇ ਦੀ ਹੈ ਬਾਈ, ਆਪਣਾ ਇਹ ਮੰਡੀ ਗੋਬਿੰਦਗੜ੍ਹ, ਮੰਡੀ ਗੋਬਿੰਦਗੜ੍ਹ। ਪਿੱਛੇ ਕਾਫੀ ਜ਼ਿਆਦਾ ਸੀਗਾ, ਬਹੁਤ ਜ਼ਿਆਦਾ, ਬਿਲਕੁਲ ਧੁੰਦ ਪਈ ਹੁੰਦੀ ਜਿਵੇਂ, ਇੱਦਾਂ ਦਾ ਮੌਸਮ ਹੋਇਆ। ਔਰ ਇਹਦਾ ਹੁਣ ਠੀਕ ਹੋ ਗਿਆ, ਪਿੱਛੇ ਕਾਫੀ ਜ਼ਿਆਦਾ ਸੀ। ਟਰੱਕੇ ਟਰੱਕ ਖੜ੍ਹੇ ਆ ਇੱਧਰ, ਬਹੁਤ ਜ਼ਿਆਦਾ ਟਰੱਕ ਆ ਬਾਈ, ਕਿਉਂਕਿ ਮੰਡੀ ਗੋਬਿੰਦਗੜ੍ਹ ਗੜ੍ਹ ਹੈ ਇੰਡਸਟਰੀ ਏਰੀਏ ਦਾ। ਇਹ ਅਮਲੋਹ ਨੂੰ ਜਾਂਦੀ ਹੈ ਸੜਕ। ਇਹ ਅੱਗੇ ਹੈਗਾ ਜੀ ਮਤਲਬ ਵੀ ਪੰਜ ਛੇ ਕਿਲੋਮੀਟਰ 'ਤੇ ਦੇਸ਼ ਭਗਤ ਕਾਲਜ ਹੈ, ਉੱਥੋਂ ਅੱਗੇ ਅਮਲੋਹ ਪੈ ਜਾਂਦਾ, ਨਿਊ ਸੁਭਾਸ਼ ਨਗਰ। ਇਹ ਮੰਡੀ ਗੋਬਿੰਦਗੜ੍ਹ ਆ ਜੀ। ਆ ਜਾ ਆ ਜਾ ਭਰਾਵਾ, ਆ ਜਾ, ਤੂੰ ਵੀ ਆ ਜਾ। ਵਾਲੀ ਬੜਾ ਕਾਲਾ ਆ ਰਿਹਾ, ਮੈਂ ਵੀ ਨਿਕਲ ਜਾਵਾਂ ਫਿਰ, ਮੈਂ ਵੀ ਤੇਜ਼ ਜੇ ਤੂੰ ਤੇਜ਼। ਪਰ ਬਾਈ ਜੀ ਗਲਤੀ ਨਾ ਕਰੋ, ਆਰਾਮ ਨਾਲ ਚਲੋ, ਕਿਉਂਕਿ ਕਾਹਲੀ ਅੱਗੇ ਟੋਏ ਆ। ਇੱਥੇ ਟਰੱਕ ਬਹੁਤ ਆ, ਇੰਡਸਟਰੀ ਏਰੀਆ ਹੈ, ਕੋਈ ਪਤਾ ਨਹੀਂ ਕੋਈ ਕਿੱਧਰ ਤੇ ਕੋਈ ਆ ਜਾਏ। ਆਰਾਮ ਨਾਲ ਚਲੋ ਬਸ ਐ ਤੇ, ਕਿਉਂਕਿ ਆਪਣੇ ਬਚਾਓ 'ਚ ਬਚਾਓ ਹੈ ਬਾਈ ਜੀ, ਦੂਜਾ ਬਚਾਓ ਨਹੀਂ ਕਰਦਾ ਹੈਗਾ। ਦੂਜੇ ਨੇ ਤਾਂ ਵਿੱਚ ਗੱਡੀ ਘਸੋ ਦੇਣੀ ਹੈ, ਬਚਾਓ ਤਾਂ ਤੁਸੀਂ ਆਪ ਕਰਨਾ ਹੈ। ਡਰਾਈਵਰ ਇਹੋ ਜਿਹੇ ਹੁੰਦੇ ਅੱਜ ਕੱਲ੍ਹ ਮੇਰੇ ਵਰਗੇ। ਕਿਸੇ ਨੂੰ ਬਾਈ ਜੀ ਮਾੜਾ ਨਹੀਂ ਕਹਿੰਦਾ ਹੈਗਾ, ਹਰੇਕ ਬੰਦਾ ਚੰਗਾ ਏ, ਪਰ ਕਈ ਡਰਾਈਵਰ ਇਹੋ ਜਿਹੇ ਆ, ਗੱਡੀ ਭਜਾ ਲੈਂਦੇ ਆ ਪਰ ਕੰਟਰੋਲ ਨਹੀਂ ਹੁੰਦੀ ਉਹਨਾਂ ਬਸ। ਦੇਖੋ ਸਾਰੇ, ਹਰੇਕ ਬੰਦਾ ਆਪਣੀ ਜਗ੍ਹਾ ਸਹੀ ਹੈ, ਕਿਉਂ ਮੈਂ ਬਹੁਤ ਬੰਦੇ ਦੇਖੇ ਇਹੋ ਜਿਹੇ, ਉਹਨਾਂ ਨੂੰ ਕੰਟਰੋਲ ਕਰਨੀ ਨਹੀਂ ਆਉਂਦੀ ਬਾਈ ਜੀ, ਡਰ ਜਾਂਦੇ ਫਿਰ ਉਹ। ਅਤੇ ਹੈਗੇ ਉਚਾਈਆਂ ਵੀ ਭਾਈ ਆਪਣਾ ਬਚਾਓ ਕਰੋ ਅਤੇ ਆਰਾਮ ਨਾਲ ਚਲੋ, ਕਾਹਲੀ ਨਾ ਕਰੋ, ਕੋਈ ਚੱਕਰ ਨਹੀਂ ਹੈਗਾ। ਜਿੱਥੇ ਬਾਈ ਅੱਧਾ ਘੰਟਾ ਉੱਥੇ ਹੋਰ ਪੰਜ ਮਿੰਟ ਪੰਜ ਦਸ ਮਿੰਟ ਫਾਲਤੂ ਲੱਗ ਜਾਊਗੇ ਹੈ ਨਾ, ਕੋਈ ਗੱਲ ਨਹੀਂ। ਉਹ ਬਾਈ ਤੂੰ ਮੇਰੇ ਪਿੱਛੇ ਕਾਹਨੂੰ ਕਾਹਲੀ ਕਰ ਰਿਹਾ ਵੀਰ, ਆਰਾਮ ਨਾਲ ਆ ਜਾ, ਕੋਈ ਗੱਲ ਨਹੀਂ। ਚੱਲ ਚੱਲ ਕੱਢ ਲੈ ਭਰਾ ਮੇਰਿਆ।
ਚਲੋ ਜੀ ਚੱਲ ਵੀਰ। ਇਹ ਬਾਈ ਸਾਰਾ ਇੰਡਸਟਰੀ ਏਰੀਆ, ਇੱਥੇ ਸਭ ਤੋਂ ਜ਼ਿਆਦਾ ਸਰੀਆ ਬਣਦਾ ਇਹ ਸਰੀਆ, ਲੋਹੇ ਦੀਆਂ ਫੈਕਟਰੀਆਂ ਏ। ਲੋਹਾ ਕੁੱਟ ਕੇ ਸਿੱਧਾ ਕਰਦੇ ਆ, ਸਿੱਧਾ ਕਰਕੇ ਸਰੀਆ ਬਣਾਉਂਦੇ ਆ। ਵਧੀਆ ਸਰੀਆ ਵੀ ਬਾਈ ਜੀ, ਘਟੀਆ ਸਰੀਆ ਵੀ, ਸਾਰੇ ਤਰ੍ਹਾਂ ਦਾ ਆ ਜਾਂਦਾ ਹੈ। ਵਧੀਆ ਹੁੰਦਾ ਵੈਸੇ ਲੋਹਾ ਦਾ, ਠੀਕ ਹੀ ਹੁੰਦਾ ਇਹ। ਬਸ ਆਏਂ ਘਟੀਆ ਉਹ ਹੈ ਜਿਹੜਾ ਜੰਗ ਛੇਤੀ ਲੱਗ ਜਾਂਦੀ ਹੈ, ਵਧੀਆ ਉਹ ਹੈ ਜਿਹੜਾ ਜੰਗ ਰਹਿਤ ਹੁੰਦਾ ਏ। ਰਸ਼ ਬਹੁਤ ਹੁੰਦਾ ਪਰ ਇਹ ਰੋਡ ਤੇ ਬਾਈ। ਆਹ ਤਾਂ ਫਿਰ ਵੀ ਠੀਕ ਕਰਤੀ, ਪਹਿਲਾਂ ਬਹੁਤ ਬੁਰਾ ਹਾਲ ਤਾ ਸਾਡਾ। ਤਾਂ ਬਾਈ ਮਹੀਨੇ ਬਾਅਦ, ਦੋ ਮਹੀਨੇ ਬਾਅਦ ਗੇੜਾ ਲੱਗਦਾ ਰਹਿੰਦਾ ਇੱਧਰ ਨੂੰ, ਤਾਂ ਕਰਕੇ ਸਾਨੂੰ ਪਤਾ ਹੈ ਵੀ ਇੱਧਰ ਕੀ ਹਾਲਾਤ ਹੈ। ਆਹ ਦੇਖੋ ਇੱਧਰ ਨੇ ਕਾਫੀ ਹੈ ਹੁਣ ਤਾਂ, ਪਰ ਫਿਰ ਵੀ ਬਹੁਤ ਫਰਕ ਹੈ। ਇਹ ਟਾਈਲਾਂ ਟੂਲਾਂ ਜਿਹੀਆਂ ਲਾਤੀਆਂ, ਟਾਈਲਾਂ ਕਰਕੇ ਹੁਣ ਵਧੀਆ ਬਣ ਗਈ ਇਹ, ਨਹੀਂ ਤਾਂ ਇੱਥੇ ਬੜੇ ਬੜੇ ਟੋਏ ਸੀ। ਇਹ ਆ ਗਿਆ ਬਾਈ ਜੀ ਦੇਸ਼ ਭਗਤ ਕਾਲਜ। ਇਹ ਕਾਲਜ ਹੈ, ਇਹ ਇਹ ਹੈ ਦੇਸ਼ ਭਗਤ ਕਾਲਜ। ਤੇ ਆਪਾਂ ਇਹ ਅੱਗੇ ਅਮਲੋਹ ਹੈ, ਇਹ ਦੇਸ਼ ਭਗਤ ਕਾਲਜ ਬਾਈ ਜੀ। ਅੱਗੇ ਅਮਲੋਹ ਆ ਗਿਆ। ਇੱਥੇ ਮੇਰੇ ਖਿਆਲ ਇਹਨਾਂ ਦਾ ਮੈਡੀਕਲ ਦਾ ਕੋ ਵੀ ਹੋਏਗਾ ਸ਼ਾਇਦ, ਵੈਸੇ ਮੈਨੂੰ ਲੱਗਦਾ ਏ। ਚਲੋ ਖੈਰ, ਆਪਾਂ ਨੂੰ ਕੀ ਲੈਣਾ। ਓਕੇ ਰਿਪੋਰਟ। ਅੱਗੇ ਬਾਈ ਜੀ ਹੈਗਾ ਇਹ ਮੇਰੇ ਖਿਆਲ ਕਿਲੋ ਡੇਢ ਕਿਲੋਮੀਟਰ ਹੈ ਅਮਲੋਹ। ਬਸ ਆਪਾਂ ਆਪਣੀ ਮੰਜ਼ਿਲ ਤੇ ਪਹੁੰਚਣ ਵਾਲੇ ਆ। ਆਪਾਂ ਨੂੰ ਕੰਮ ਆ ਉੱਥੇ ਥੋੜ੍ਹਾ ਜਿਹਾ, ਕੋਈ ਥੋੜ੍ਹੇ ਕਾਗਜ਼ ਤਿਆਰ ਕਰਾਉਣੇ ਆ ਜ਼ਮੀਨ ਦੀ, ਆਪਣੀ ਜ਼ਮੀਨ ਹੈ ਨਾ ਉੱਧਰ, ਉਹਦੇ ਕਰਕੇ ਵੀ ਆਪਾਂ ਨੇ ਕਾਗਜ਼ ਤਿਆਰ ਕਰਨੇ ਭਰਾ। ਤੇ ਠੀਕ ਹੈ ਜੀ, ਆਪਾਂ ਹੁਣ ਅਮਲੋਹ ਜਾ ਕੇ ਮਿਲਦੇ ਹਾਂ। ਹਾਂਜੀ ਬਾਈ ਜੀ, ਆਪਾਂ ਹੁਣ ਵਾਪਸ ਆ ਰਹੇ ਹਾਂ ਅਮਲੋਹ ਤੋਂ। ਆਪਾਂ ਜਾ ਰਹੇ ਹਾਂ ਹੁਣ ਮੰਡੀ ਗੋਬਿੰਦਗੜ੍ਹ ਦੇ। ਇੱਕ ਤੁਹਾਨੂੰ ਆਹ ਚੀਜ਼ ਦਿਖਾਉਂਦੇ ਹਾਂ, ਦੇਖੋ ਇਹ ਮਤਲਬ ਵੀ ਕਾਫੀ ਹਾਈਟ ਹੈ ਇਹਦੀ, ਘੱਟੋ ਘੱਟ ਹੋਣਾ ਵੀਹ ਵੀਹ ਪੱਚੀ ਫੁੱਟ ਹੋਣਾ। ਇਹ ਪਤਾ ਨਹੀਂ ਕਿੱਦਾਂ ਕਿੱਦਾਂ ਕ੍ਰੋਸ ਕਰਿਆ ਇਹਨੇ, ਇਹ ਨਿਕਲਦਾ ਆ ਰਿਹਾ। ਇਹ ਘੱਟੋ ਘੱਟ ਵੀ ਉਹ ਉੱਪਰ ਕਰ ਰਹੇ ਬਾਈ ਕ੍ਰੋਸ। ਤੇ ਇਹ ਦੇਖੋ ਜੀ, ਪੰਦਰਾਂ ਵੀਹ ਬੰਦੇ ਹੁੰਦੇ ਘੱਟੋ ਘੱਟ ਨਾਲ ਇਹ ਲੱਗਿਆ ਹੋਇਆ ਜੀ, ਇਹ ਬੰਦੇ ਲੱਗੇ ਹੋਏ ਕਰਨ। ਇਹ ਦੇਖੋ ਉਹਦੇ ਤਾਰਾਂ, ਇਹ ਸਾਰੀ ਪਰਮਿਸ਼ਨ ਲੈ ਕੇ ਜੀ ਸਰਕਾਰਾਂ ਤੋਂ, ਮਤਲਬ ਜੋ ਵੀ ਜਿਹੜੇ ਮਤਲਬ ਜੀ ਪੈ ਜਾਂਦੀ ਆ ਉਹ ਉਹ 'ਤੇ ਬਿਜਲੀ ਬੋਰਡ ਦੀ ਜਾਂ ਕਿਤੇ ਵੀ ਪਰਮਿਸ਼ਨ ਲੈ ਕੇ ਤਾਂ ਇਹ ਤਾਰਾਂ ਤੂਰਾਂ ਕੱਟ ਕੇ ਅੱਗੇ ਕੱਢਦੇ ਆ ਜੀ। ਇਹ ਮੇਰੇ ਖਿਆਲ ਸ਼ਾਇਦ ਹੋ ਸਕਦਾ ਮੰਡੀ ਗੋਬਿੰਦਗੜ੍ਹ ਹੀ ਜਾਣਾ ਹੋਵੇ ਕਿਸੇ ਫੈਕਟਰੀ ਵਿੱਚ ਇਹਨੇ। ਤੇ ਕਾਫੀ ਵੱਡਾ ਇਹ ਪਤਾ ਨਹੀਂ ਕਿਆ ਚੀਜ਼ ਆ ਹੁਣ, ਕੋਈ ਸਮਝ ਤੇ ਬਾਹਰ ਹੈ। ਤੇ ਚਲੋ ਹੁਣ ਆਪਾਂ ਅੱਗੇ ਚੱਲਦੇ ਹਾਂ ਜੀ ਮੰਡੀ ਗੋਬਿੰਦਗੜ੍ਹ, ਫਿਰ ਦੇਖਦੇ ਜੀ ਅੱਗੇ ਜਾ ਕੇ। ਹੁਣ ਆਪਾਂ ਰੋਡ ਟ੍ਰਿਪ ਰੋਡ ਦੀ ਉਹ ਮੂਵੀ ਬਣਾ ਰਹੇ ਹਾਂ, ਵੀਡੀਓ ਬਣਾ ਰਹੇ ਹਾਂ ਰੋਡ ਦੀ। ਪਤਾ ਨਹੀਂ ਮੈਂ ਸਹੀ ਬੋਲ ਰਿਹਾ, ਗਲਤ ਬੋਲ ਰਿਹਾ, ਉਹ ਹੋ ਰਿਹਾ, ਪਰ ਸਹੀ ਹੈ। ਅੱਜ ਲੱਕੜੀਆਂ ਬਾਈ, ਲੱਕੜੀਆਂ ਕਰਕੇ ਅੱਜ ਪੂਰਾ ਰੌਣਕ ਮੇਲਾ ਲੱਗਿਆ ਹੈ ਬਾਜ਼ਾਰਾਂ ਦੇ ਵਿੱਚ। ਕੋਈ ਭੈਣ ਭਾਈ ਬੰਨਣ ਜਾ ਰਹੀ, ਭਾਈ ਭੈਣ ਦੇ ਲੱਕੜੀ ਬਣਾਉਣ ਆ ਰਿਹਾ। ਚਲੋ ਮਿਲਦੇ ਹਾਂ ਜੀ ਆਪਾਂ ਅੱਗੇ ਜਾ ਕੇ ਹੁਣ। ਹਾਂਜੀ ਮਿੱਤਰੋ, ਆਪਾਂ ਵਾਪਸੀ ਤੇ ਆ ਜੀ ਮੰਡੀ ਗੋਬਿੰਦਗੜ੍ਹ। ਮੰਡੀ ਗੋਬਿੰਦਗੜ੍ਹ ਟਰੱਕੇ ਟਰੱਕ ਟਰੱਕੇ ਟਰੱਕ, ਜਿੱਧਰ ਨੂੰ ਦੇਖਿਆ ਬਾਈ ਉਧਰ ਹੀ ਟਰੱਕੇ ਟਰੱਕ ਬਹੁਤ ਜ਼ਿਆਦਾ ਹੈ। ਸੜਕ ਤੇ ਵੀ ਜਾਮ ਰਹਿੰਦਾ ਹੈ, ਰਸ਼ ਰਹਿੰਦਾ ਹੈ, ਬਹੁਤ ਜ਼ਿਆਦਾ ਰਸ਼ ਹੈ ਜੀ ਸੜਕ ਤੇ, ਕਿਉਂਕਿ ਇੱਥੇ ਇੰਡਸਟਰੀ ਏਰੀਆ ਇਹ ਮੰਡੀ ਗੋਬਿੰਦਗੜ੍ਹ। ਸਰੀਆ ਇੱਥੋਂ ਤਿਆਰ ਹੋ ਕੇ ਜਾਂਦਾ ਜੀ, ਹੋਰ ਲੋਹੇ ਕੇ ਕਾਫੀ ਆਈਟਮਾਂ ਜਿਹੜੀਆਂ ਇੱਥੋਂ ਤਿਆਰ ਹੋ ਕੇ ਜਾਂਦੀਆਂ ਏ। ਕੱਟ ਲੈ ਭਾਈ ਵੀਰ, ਉਹ ਬਾਈ ਓਏ ਬਾਈ, ਰਿਸਕ ਨਹੀਂ ਲੈਣਾ ਚਾਹੀਦਾ ਵੈਸੇ ਮੈਨੂੰ। ਚਲੋ ਮਿਲ ਗਈ ਸੜਕ ਸਾਫ਼। ਬਾਈ ਜੀ ਆਪਾਂ ਚੜ੍ਹ ਗਏ, ਚੜ੍ਹ ਰੋਡ ਤੇ ਨਹੀਂ ਵੈਸੇ ਚੜ੍ਹੇ ਆਪਾਂ, ਇਹ ਲਾਗ ਵਾਲਾ ਉਹ ਕਿਆ ਕਹਿੰਦੇ ਇਹਨੂੰ, ਤੇ ਜਾ ਰਹੇ ਹਾਲੇ ਉੱਪਰ ਚੜ੍ਹਨਾ ਮੇਨ ਰੋਡ ਤੇ। ਇਹ ਹੈਗਾ ਮੰਡੀ ਗੋਬਿੰਦਗੜ੍ਹ। ਆਹਾ ਹਾ ਹਾ, ਬਚ ਗਿਆ ਬਚ ਗਿਆ ਬਾਈ, ਬਚ ਗਿਆ। ਨਾਲੇ ਆਪ ਭੜਕਾਉਣਾ ਤਾਂ ਨਾਲੇ ਹੋਰ ਭੜਕਾਉਣੇ ਕਿਸੇ ਨੇ। ਚੱਲ ਭਾਈ ਵੀਰ ਓਏ, ਕਟੜਾ ਕਟੜਾ ਬੱਸ, ਕਟਾਰਾ ਬੱਸ। ਚਲੋ ਭਾਈ, ਚਲੋ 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 ਵੀਰ, ਚੱਲ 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 ਚੱਲ। ਲੈ ਬਾਈ ਵੀਰ ਓਏ, ਗੱਡੀ ਵਧੀਆ ਸਾਫ ਆ ਬਾਈ, ਬੱਸ ਬਾਈ ਗਈ। ਮੈਂ ਤਾਂ ਇਹ ਸਮਝਦਾ ਵੀ ਖਟੜਾ ਤੇ ਖਟਾਰਾ ਹੀ ਬਣ ਗਈ। ਓਕੇ ਰਿਪੋਰਟ ਆ, ਗੱਡੀ ਵਧੀਆ। ਇਹ ਪੁਲ ਤੇ ਚੜ ਗਏ ਨੇ ਆਪਾਂ ਹੁਣ ਬਾਈ ਜੀ, ਫਤਿਹਗੜ੍ਹ ਸਾਹਿਬ ਨੂੰ ਜਾ ਰਹੇ ਆਪਾਂ। ਫਤਿਹਗੜ੍ਹ ਸਾਹਿਬ ਤੋਂ ਜਾਣਾ ਆਪਾਂ ਨੇ ਆਪਣੇ ਪਿੰਡ ਖਰੜ, ਲਾਂਡਰਾ ਰੋਡ, ਚੁੰਨੀ, ਸੌਰੀ ਵਡਾਲੀ, ਚੁੰਨੀ ਤੇ ਲਾਂਡਰਾ, ਇਹ ਸਾਡਾ ਸ਼ਹਿਰ ਆਏਗਾ ਖਰੜ ਖੈੜ। ਚਲੋ ਭਾਈ ਆਪਾਂ ਹੁਣ ਫਤਿਹਗੜ੍ਹ ਸਾਹਿਬ ਜਾ ਕੇ ਮਿਲਦੇ ਆਂ ਬਾਈ ਜੀ।